ਕੀ ਪ੍ਰੋਬਲਮ ਆ ਗਈ ਸੀ ਪਸ਼ੂਆਂ ਨੂੰ, ਕੀ ਮੁਸ਼ਕਲ ਆ ਗਈ ਸੀ?
ਵਾਹਿਗੁਰੂ ਜੀ, 3-4 ਦਿਨ ਤੋਂ ਪ੍ਰੋਬਲਮ ਸੀ, ਖੁਰਾਂ 'ਚ ਲਹੂ ਨਿਕਲੀ ਜਾਂਦਾ ਸੀ ਤੇ ਆਪਣੇ ਉੱਥੇ ਪੁਲ ਤੇ ਜਿਹੜੇ ਆ ਦੂਜੇ ਆਪਣੇ ਅਗਨ ਬੋਰਡ ਵਾਲੇ ਕੀ ਸਰਕਾਰੀ ਵਾਲੇ, ਸਰਕਾਰੀ ਮਹਿਕਮਾ ਜਿਹੜਾ ਜੀ, ਉਹਨਾਂ ਤਿੰਨ ਤਿੰਨ ਦਿਨ ਹੋ ਗਏ ਉਹਨਾਂ ਨੂੰ ਕਹਿੰਦੇ ਨੂੰ ਕਿ ਡਾਕਟਰ ਲੈ ਕੇ ਜਾਣੇ, ਮੇਰੇ ਨਾਲ ਚਲੋ। ਕਹਿੰਦੇ ਕਿ ਅਸੀਂ ਇੱਧਰੋਂ ਉੱਧਰੋਂ ਲਿਆ ਸਕਦੇ, ਇੱਧਰੋਂ ਨਹੀਂ ਕਿਹਨੂੰ ਖੜਨਾ।
ਤੇ ਜਿਹੜਾ ਪਸ਼ੂਆਂ ਦੇ ਵਾਸਤੇ ਉਹਨਾਂ ਦੇ ਚੈੱਕਅਪ ਵਾਸਤੇ ਜਿਹੜੇ ਆ ਉਹ ਵੈਟਰਨਰੀ ਡਾਕਟਰਾਂ ਦੀ ਟੀਮ ਆਈ ਆ ਸਾਡੇ ਨਾਲ। ਕੀ ਪ੍ਰੋਬਲਮ ਆ ਰਹੀਆਂ ਪਸ਼ੂਆਂ ਨੂੰ ਤੇ ਕੀ ਕੀ ਤੁਸੀਂ ਉਹਨਾਂ ਦੇ ਇਲਾਜ ਵਿੱਚ?
ਇਹ ਹਾਂਜੀ, ਇਹ ਪ੍ਰੋਬਲਮ ਹੈ ਜਿਹੜੇ ਇਹਨਾਂ ਦੇ ਪੈਰ ਆ ਖਰਾਬ ਹੋ ਗਏ ਪਾਣੀ ਕਰਕੇ। ਪਾਣੀ ਦੀ ਜਿਹੜੀ ਨਮੀ ਆ 80 ਤੋਂ 85% ਹੋ ਚੁੱਕੀ ਹੈ। ਆਪਾਂ ਨੂੰ ਮੰਨ ਲਓ 50% ਦੀ ਲੋੜ ਹੁੰਦੀ, ਉਹਦਾ ਕਰਕੇ ਪੈਰਾਂ 'ਚ ਇਨਫੈਕਸ਼ਨ ਹੋ ਗਈ ਜ਼ਿਆਦਾ, ਪਸ਼ੂ ਖਾਣਾ ਪੀਣਾ ਛੱਡ ਗਏ, ਦੁੱਧੋਂ ਘੱਟ ਗਏ ਤੇ ਇਹਦਾ ਇਹ ਵੀ ਹੋ ਸਕਦਾ ਵੀ ਫਲ ਵੀ ਸਿੱਟ ਸਕਦੇ ਆ।
ਠੀਕ ਹੈ ਜੀ।
ਮੈਡੀਸਨ ਆਪਾਂ ਲਿਆਏ ਆ, ਫੀਡ ਸਪਲੀਮੈਂਟ ਵੀ ਹੈ ਤੇ ਇੰਜੈਕਸ਼ਨ ਵੀ ਹੈ।
ਹੁਣ ਮੌਕੇ ਤੇ ਤੁਹਾਡੇ ਕੋਲ ਤੁਸੀਂ ਜਿਵੇਂ ਦੇਖਿਆ ਵਾ, ਕੀ ਕੀ ਟ੍ਰੀਟਮੈਂਟ ਕੀਤਾ ਹੋਇਆ ਜੀ?
ਇਹਨਾਂ ਦੇ ਆਪਾਂ ਐਂਟੀਬਾਇਓਟਿਕ ਲਾਏ ਜੀ, ਜ਼ਖਮ ਵਾਲੇ ਲਾਏ, ਜਿਵੇਂ ਭੁੱਖ ਵਾਲੇ, ਤਾਕਤ ਵਾਲੇ ਹੋ ਗਏ, ਵੀ ਹਾਂ ਵੀ ਕਿਰਾਂ ਪਸ਼ੂ ਬਹਾਲ ਹੋ ਜਾਣ, ਇਹਨਾਂ ਨਾਲ ਹਰਾ ਚਾਰਾ ਦੇ ਕੇ ਵੀ ਮੰਨ ਲੋੜ ਮੁਤਾਬਕ ਪਸ਼ੂ ਚੱਲ ਸਕਦਾ।
ਹਾਂਜੀ, ਤੁਸੀਂ ਆਪਣੇ ਵੱਲੋਂ ਦੱਸ ਦਿਓ ਕਿੱਥੋਂ, ਕਿਹੜੇ ਏਰੀਏ 'ਚ ਤੁਸੀਂ ਆਏ ਸਾਰੀ ਟੀਮ ਬਾਰੇ।
ਅਸੀਂ ਜੀ ਬਠਿੰਡੇ ਤੋਂ ਆਏ ਹਾਂ ਅਸੀਂ।
ਜੀ
ਅਸੀਂ ਮੰਨ ਲਓ ਆਪਦੇ ਭਰਾ ਇਕੱਠੇ ਹੋ ਕੇ ਆਪਦੇ ਪੱਲੋਂ ਮੈਡੀਸਨ ਇਕੱਠੀ ਕਰਕੇ ਲੈ ਕੇ ਆਏ ਹਾਂ ਲੋਕ ਸੇਵਾ ਲਈ।
ਜੀ,
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ khalsa aid ਵਾਲਿਆਂ ਦਾ, ਇਹੋ ਬਸ ਸਾਡੀ ਸੇਵਾ ਕਰਦੇ ਆ ਵੱਧ ਤੋਂ ਵੱਧ। ਕਿ ਇਹਨਾਂ ਨੂੰ ਵੀਰਾਂ ਨੂੰ ਜਦੋਂ ਆਪਾਂ ਕਹੀਦਾ ਕੋਈ ਅਗਨ ਜੇ ਕਿ ਕਿਸੇ ਨੂੰ ਲੈ ਕੇ ਆਉਣਾ, ਜੇ ਕਿਸੇ ਨੂੰ ਛੱਡ ਕੇ ਆਉਣਾ, ਤੇ ਉਸੇ ਨਾਲ ਤੁਰ ਪੈਂਦੇ ਆ।
ਹਾਂਜੀ।
ਤੇ ਇੰਨੀ
ਨਹੀਂ, ਇਹ ਆਫਤ ਦੀ ਘੜੀ ਵਿੱਚ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਜੀ, ਹਾਂ ਜੀ, ਪਰਿਵਾਰਾਂ ਨਾਲ ਖੜੀਏ।
ਹਾਂਜੀ, ਸਾਡੇ ਭਾਈ 23 'ਚ ਵੀ ਬਹੁਤ ਹੀ ਮਦਦ ਕੀਤੀ khalsa aid ਨੇ।
ਇਸ
23 'ਚ ਜਦੋਂ ਹੜ੍ਹ ਆਏ ਨਾ ਉਦੋਂ ਬਹੁਤ ਮਦਦ ਕੀਤੀ ਤੇ ਹੁਣ ਵੀ ਬਹੁਤ ਕਰਨ ਦਾ। ਇਹ ਤੇ ਬਹੁਤ ਬਹੁਤ ਧੰਨਵਾਦ ਭਾਈ khalsa aid ਵਾਲਿਆਂ ਦਾ ਕਰਦੇ ਜਿਹੜੇ ਮਦਦ ਕਰਦੇ ਸਾਡੀ ਹਰ ਸਾਲ ਜਦੋਂ ਪਾਣੀ ਆਉਂਦਾ, ਹੜ੍ਹ ਆਉਂਦਾ।